ਜੋ ਕਿ ਜਗਵਾਨੀ ਕੋਲੇ ਆਉਣ ਗਿਆ ਅੰਦਰ ਬੋਲੇ ਕੋਈ ਨਿਮੰਦਰ ਜੋ ਮਾਪਿਆ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਦਿਲਜੀਤ ਸਿੰਘ ਹੈ ਕਿਸਤਾ ਇਲਾਜ ਕਰਵਾਉਣ ਤੁਸੀਂ ਹਸਪਤਾਲ ਜੀ ਮੈਂ ਆਪਣੀ ਵਾਈਫ ਦਾ ਇਲਾਜ ਕਰਾਉਣਾ ਜੀ ਕੀ ਸਮੱਸਿਆ ਆਈ ਸਾਰੀ ਜੀ ਇੱਥੇ ਅਲਟਰਾਸਾਉਂਡ ਦੀ ਬਹੁਤ ਸਮੱਸਿਆ ਜੀ ਇੱਥੇ ਜੀ ਜੀ ਇੱਕ ਤਾਂ ਇਹ ਅੰਦਰ ਨਹੀਂ ਹੁੰਦੀ ਅਲਟਰਾਸਾਉਂਡ ਜੀ ਜਿਹੜੀ ਰੰਗੀਨ ਅਲਟਰਾਸਾਉਂਡ ਆਈਓ ਬਾਹਰ ਹੁੰਦੀ ਹੈ ਜੀ ਉਹ ਅੱਛਾ ਜੀ ਬਸ ਇਹੀ ਪ੍ਰੋਬਲਮ ਹੈ ਜੀ ਗਰੀਬ ਬੰਦੇ ਆਈਏ ਅਸੀਂ ਦਿਹਾੜੀ ਦੇ ਉੱਤੇ ਵਾਲੇ ਇੰਨੇ-ਇੰਨੇ ਮਹਿੰਗੇ ਅਲਟਰਾਸਾਉਂਡ ਕਿੱਥੋਂ ਕਰਾਈਏ ਜੀ ਅਸੀਂ ਸਰਕਾਰ ਤਾਂ ਕਹਿੰਦੀ ਹਸਪਤਾਲਾਂ 'ਚ ਬੜੇ ਸਾਧਨ ਹੋ ਗਏ ਪ੍ਰਾਈਵੇਟ ਤੋਂ ਉੱਪਰ ਹੋ ਗਏ ਕੀ ਲੱਗਦਾ ਵੀ ਰੰਗੀਨ ਅਲਟਰਾਸਾਉਂਡ ਲਈ ਬੜੀ ਗਰੀਬ ਬੰਦੇ ਨੂੰ ਬੜੀ ਮੁਸ਼ਕਲ ਹੋ ਰਹੀ ਹੈ ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਗਰੀਬ ਬੰਦੇ ਨੂੰ ਜ਼ਿਆਦਾ ਮੁਸ਼ਕਲ ਹੈ ਜੀ ਬਾਹਰੇ ਕਰਾਉਣੀ ਪੈਂਦੀ ਹੈ ਅਲਟਰਾਸਾਉਂਡ ਦਰਜਨਾ ਮਰੀਜ਼ ਜ਼ਿਆਦਾਤਰ ਵਾਰੀ ਹੁੰਦੀ ਜਿਹੜੇ ਬਲੈਕ ਐਂਡ ਵਾਈਟ ਅਲਟਰਾਸਾਉਂਡ ਨੇ ਉਹਨੂੰ ਕਿੰਨੀ ਕ ਦਿੱਕਤ ਹੋ ਰਹੀ ਹਸਪਤਾਲ ਦੇ ਵਿੱਚ ਉਹਨੂੰ ਕਿੰਨਾ ਟਾਈਮ ਮਿਲ ਰਿਹਾ ਜੀ ਉਹ ਚ ਵੀ ਦਿੱਕਤਾਂ ਆ ਰਹੀ ਆ ਜੀ ਆਪਾਂ ਨੂੰ ਕੀ ਦਿੱਕਤਾਂ ਆ ਰਹੀਆਂ ਮਿਲ ਜਾਂਦੀਆਂ ਦੱਸਿਓ ਜੀ ਧੰਨਵਾਦ ਮਿੰਨੇ ਬਾਤਰੀ ਕਿ ਮਿਲਦੀ ਜੀ ਉਹਦੀ ਤੇ ਉੱਚ ਵੀ ਪ੍ਰੋਬਲਮ ਇਹ ਆਉਂਦੀ ਆ ਆਪਾਂ ਨੂੰ ਹਾਂ ਕੀ ਲੱਗਦਾ ਕਿਸ ਤਰ੍ਹਾਂ ਦੇ ਹਸਪਤਾਲ ਹੋਣੇ ਚਾਹੀਦੇ ਨੇ ਪੰਜਾਬ ਦੇ ਵਧੀਆ ਹੋਣੇ ਚਾਹੀਦੇ ਨੇ ਜਿੰਨਾ ਸਾਰਾ ਇਲਾਜ ਹੋਣਾ ਚਾਹੀਦਾ ਜੀ ਆਪਾਂ ਨੂੰ ਗਰੀਬ ਬੰਦਿਆਂ ਦਾ ਜੀ ਇਹ ਨਾ ਪ੍ਰੋਬਲਮ ਦਾ ਤੁਸੀਂ ਆਪਣਾ ਇਲਾਜ ਕਰਵਾਣ ਆਏ ਹੋ? ਹਾਂਜੀ। ਕੀ ਕੀ ਸਮੱਸਿਆ ਹਸਪਤਾਲ ਦੇ ਵਿੱਚ ਖਾਸ ਤੌਰ ਤੇ ਲੇਡੀਜ਼ ਜਨਾਨਾ ਜਿਹੜੇ ਹਸਪਤਾਲ ਆਉਦੇ ਚਾਰੀ ਆਏ ਨੇ? ਸਮੱਸਿਆ ਜੀ ਬਸ ਇਹ ਰੰਗੀ ਲਾਟਰੋਸਨ ਕਰਵਾਉਣੀ ਹੈ ਜੀ ਉਹ ਅੰਦਰ ਹੋ ਨਹੀਂ ਸਕਦੀ ਜੀ। ਉਹ ਅੰਦਰ ਹੋ ਨਹੀਂ ਸਕਦੀ ਤੇ ਬਾਹਰ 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 ਲਿਖੀ ਹੋਈ ਹੈ। ਹਮਮ ਲਾਟਰੋਸ 1850 ਤੋਂ ਸਟਾਰਟਿੰਗ ਹੈ। 1850 ਰੁਪਏ? ਹਾਂਜੀ ਮੈਂ ਜੀ ਦੱਸ ਰਹੀ ਨਹੀਂ ਬਾਹਰ ਹੀ ਅੰਦਰ ਨਹੀਂ ਹੋ ਰਹੀ ਜੀ। ਵੀ ਮਹਿਲਾਵਾਂ ਨੂੰ ਬੜੇ ਮੁਸ਼ਕਿਲ ਹੈ ਇਹ ਗਰੀਬ ਘਰ ਦੀ ਮੇਰੇ ਨਾਲ। ਹਾਂਜੀ। ਵੇ ਅੰਦਰ ਹੋਣੀ ਚਾਹੀਦੀ ਆ ਰੰਗੀਲੀ ਕੀ ਮੰਗ ਕਰਦੇ ਹੋ ਸਰਕਾਰ ਨੂੰ ਹਸਪਤਾਲ ਸਰਕਾਰੀ ਹਸਪਤਾਲਾਂ ਦੇ ਵਿੱਚ ਕੀ ਕਿਸ ਤਰ੍ਹਾਂ ਦੀ ਮਸ਼ੀਨਰੀ ਹੋਣੀ ਚਾਹੀਦੀ ਉਹ ਵਧੀਆ ਹੋਣੀ ਚਾਹੀਦੀ ਆ ਰੰਗੀਲੀ ਜਿਹੜੀ ਬਲੈਕ ਐਂਡ ਵਾਈਟ ਅਲਟਰਾਸਾਉਂਡ ਲੈ ਕੇ ਕਿੰਨੀ ਕਿ ਮੁਸ਼ਕਿਲ ਆ ਰਹੀ ਕਿੰਨੇ ਕਿ ਡੇਟ ਮਿਲ ਰਹੀ ਆ ਉਹਨਾਂ ਨੂੰ ਉਹ ਮਹੀਨੇ ਬਾਅਦ ਮਿਲਦੀ ਹੈ ਲੇਡੀਜ਼ ਲਈ ਫਿਰ ਬੜਾ ਮੁਸ਼ਕਿਲ ਹੈ ਜਿਹਨਾਂ ਨੇ ਪ੍ਰੈਗਨਨਸੀ ਚ ਜਿਹੜੀ ਲੇਡੀਜ਼ ਹੁੰਦੀਆਂ ਨੇ ਹਾਂਜੀ ਦਿੱਕਤ ਮਹਿਲਾਵਾਂ ਨੂੰ ਸਰਕਾਰੀ ਹਸਪਤਾਲ ਨਾਬਾ ਵਿਖਿਆ ਰਹੀ ਆ ਖਾਸ ਤੌਰ ਤੇ ਜਿਹੜੀ ਪ੍ਰੈਗਨੈਂਟ ਲੇਡੀਜ਼ ਨੇ ਸਰ ਪ੍ਰੈਗਨੈਂਟ 18 ਨੂੰ ਜੀ ਇੱਕ ਤਾਂ ਜੀ ਮਨ ਲੇ ਕਿ ਉਹ ਹੈਡਮ ਮਨ ਲੇ ਕਿ ਇਕੱਲੇ ਨੇ ਜੀ ਉਹ ਜੀ ਮਨ ਲੇ ਕਿ ਬਹੁਤ ਜ਼ਿਆਦਾ ਭੇੜ ਹੁੰਦੀ ਹੈਗੀ ਜੀ ਤੇ ਜੀ ਸਨ ਉਥੇ ਇਹ ਮਨ ਲੇ ਕਿ ਬੈਠਣ ਦਾ ਕੋਈ ਹੋਣੀਗਾ ਪ੍ਰਬੰਧ ਨਹੀਂ ਹੈ ਪ੍ਰਬੰਧ ਨਹੀਂ ਹੈਗਾ ਗਰਮੀ ਬਹੁਤ ਹੈ ਜੀ ਪੱਖੇ ਵਗੈਰਾ ਉਹ ਘਟ ਨਹੀਂ ਜੀ ਸੰਖਿਆ ਵਧ ਹੁੰਦੀ ਹੈ ਪੱਖੇ ਘਟਣ ਦੇ ਹਾਂ ਜੀ ਡਾਕਟਰ ਦੀ ਲੋੜ ਹੈ ਇੱਕ ਹੋਰ ਡਾਕਟਰ ਦੀ ਲੋੜ ਹੈ ਹਾਂ ਜੀ ਠੀਕ ਹੈ ਜ਼ਰੂਰ ਤਾਂ ਜੀ ਇਹ ਮਨ ਲੇ ਕਿ ਸਗਲ ਦੀ ਤੇ ਜਿਹੜਾ ਅਲਟਰਾਸਾਉਂ ਨੂੰ ਲੈ ਕੇ ਦਿੱਕਤ ਆ ਰਹੀ ਹੈ ਗਰੀਬ ਖਾਸ ਤੌਰ ਤੇ ਗਰੀਬ ਮਹਿਲਾਵਾਂ ਨੂੰ ਕੀ ਉਹ ਸਮੱਸਿਆ ਕੀ ਆ ਜੀ ਸਰ ਜੀ ਮੰਨ ਲਓ ਕਿ ਅਲਟਰਾਸਾਉਂ ਵੈਸੇ ਤਾਂ ਅੰਦਰੋਂ ਬਲੈਕ ਐਂਡ ਵਾਈਟ ਅੰਦਰੋਂ ਹੁੰਦੀ ਆ ਤੇ ਪਰ ਮੰਨ ਲਓ ਕਿ ਉਹਦੇ ਵਿੱਚ ਟਾਈਮਿੰਗ ਬਹੁਤ ਲੱਗਦੀ ਆ ਕੋਸ ਤਾਂ ਮੰਨ ਲਓ ਕਿ ਜਿਸ ਦਿਨ ਅਲਟਰਾਸਾਉਂ ਹੁੰਦਾ ਸਾਰਾ ਸਾਰਾ ਦਿਨ ਫੁੱਟ ਜਾਂਦਾ ਜੀ ਤੇ ਡੇਟ ਮਿਲ ਰਹੀ ਆ ਉਹ ਵੀ ਜੀ ਡੇਟ ਮਿਲ ਰਹੀ ਹੈ ਜੀ 15 ਦਿਨਾਂ ਬਾਅਦ ਹੀ ਨੇ ਬਾਅਦ ਲੇਕਿਨ ਮਹਿਲਾਵਾਂ ਤਾਂ ਮੌਕੇ ਤੇ ਕਰਵਾਣੀ ਪੈਂਦੀ ਹੋਊਗੀ ਖਾਸ ਤੌਰ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਤਾਂ ਹਾਂਜੀ ਕਰਵਾਉਣੀ ਤਾਂ ਪੈਣੀ ਪਰ ਟਾਈਮਿੰਗ ਦਿੰਦੇ ਨੇ ਜੀ ਬਾਹਰੋਂ ਕਰਾ ਰਹੇ ਸਾਰੇ ਜਿਆਦਾ ਇਹ ਜੀ ਅੰਗੀਆਂ ਕਰਵਾਉਂਦੇ ਨੇ ਬਾਹਰੋਂ ਮਤਲਬ ਕਿ ਬਾਕੀ ਜੀ ਮਤਲਬ ਕਿ ਅੰਦਰੋਂ ਫਿਰ ਟਾਈਮਿੰਗ ਦਿੰਦੇ ਸਰਕਾਰ ਕਹਿੰਦੀ ਹੈ ਵੀ ਹਸਪਤਾਲਾਂ ਚ ਪ੍ਰਾਈਵੇਟ ਕਰਤੇ ਕੀ ਲੱਗਦਾ ਵੀ ਇਹ ਸਹੂਲਤਾਂ ਮਾਂ ਹਸਪਤਾਲ ਚ ਹੋਣੀ ਚਾਹੀਦੀਆਂ ਨੇ ਹੋਣੀਆਂ ਤਾਂ ਚਾਹੀਦੀਆਂ ਨੇ ਪਰ ਹੈ ਨਹੀਂ ਗਈ ਹੈ ਨਹੀਂ ਬਹੁਤ ਮੁਸ਼ਕਿਲ ਆ ਰਹੀ ਇਸ ਫਿਰ 9 ਵਜੇ ਦੇ ਬੈਠੇ ਆ 12 ਵਜੇ ਨਾਲ ਹੀ ਹੋ ਗਏ ਕੱਲ ਅਲਟਰਾਸਾਉਂਡ ਲਿਖਿਆ ਸੀ ਅਲਟਰਾਸਾਉਂਡ ਕਰਾ ਕੇ ਅਸੀਂ ਆਏ ਦੇਖਣ ਵਾਸਤੇ ਕਹਿੰਦੇ ਮੈਡਮ ਆਪਰੇਸ਼ਨਾਂ ਦੇ ਫਿਰ ਵੀ ਸਾਨੂੰ 1 ਵਜੇ ਗਿਆ ਉੱਥੇ ਵੀ ਸ਼ਾਇਦ ਮੈਡਮ ਮੇਰੇ ਜਾਣਗੇ ਫਿਰ ਅਸੀਂ ਅੱਜ 9 ਵਜੇ ਦੇ ਆ ਕੇ ਬੈਠੇ ਆ ਬਹੁਤ ਜ਼ਿਆਦਾ ਅੱਜ ਤਾਂ ਭੀੜ ਘਟ ਗਈ ਪਹਿਲਾਂ ਬਹੁਤ ਜ਼ਿਆਦਾ ਭੀੜ ਸੀ ਇੱਥੇ ਅਲਟਰਾਸਾਉਂਡ ਕਿੱਥੋਂ ਅੰਦਰੋਂ ਕਰਾਇਆ ਬਾਰ ਅਲਟਰਾਸਾਉਂਡ ਅੰਦਰੋਂ ਕਰਾਇਆ ਸੀ ਉਹ ਡੇਟ ਮਿਲ ਜਾਂਦੀ ਉੱਥੇ ਡੇਟ ਮਹੀਨੇ ਬਾਅਦ ਮਿਲੀ ਸੀ ਮਹੀਨੇ ਬਾਅਦ ਆਇਆ ਸੀ ਨਹੀਂ ਫਿਰ ਜਿਹੜੇ ਲੇਡੀਜ਼ ਪ੍ਰੈ ਵਿੱਚੇ ਕੋਈ ਵੀ ਰੀ ਪ੍ਰੋਬਲਮ ਆਏ ਤੇ ਪੇਟ ਚ ਦਰਦ ਹੋਊਂਗੇ ਫਿਰ ਦਿਖਾਉਨੇ ਆ ਵੀ ਡੇਟ ਸ਼ਾਰਟ ਕਰ ਦੋ ਡੇਟ ਕਰ ਦੇਣੀ ਹੈ ਕੀ ਸ਼ਾਰਟ ਕਰਾੜੇ ਫਿਰ ਇਹ ਕਹਿੰਦੇ ਫਿਰ ਇਹ ਕਹਿੰਦੇ ਨੇ ਵੀ ਬਾਹਰੋਂ ਕਰਾਣੋ ਤੁਸੀਂ ਫਿਰ ਬਾਹਰੋਂ 1800 1900 2000 ਐ ਲੈਣਦੇ ਨੇ ਇਸ ਕਰਕੇ ਫਿਰ ਗਰੀਬੰਦਾ ਕਿੱਥੇ ਜਾਏਗਾ ਇੱਥੇ ਹੀ ਆਊਗਾ ਥੱਕੇ ਜਾ ਕੇ ਸਰਕਾਰ ਦਾਵਾ ਕਰਦੀ ਹੈ ਸਰਕਾਰੀ ਹਸਪੀਟਲ ਪ੍ਰਾਈਵੇਟ ਤੋਂ ਵਧੀਆ ਨੇ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਸੁਵਿਧਾਵਾਂ ਨਹੀਂ ਪੈਸੇ ਵਜੋਂ ਤਾਂ ਆਪਾਂ ਕਹਿੰਦੇ ਫ੍ਰੀ ਹੈ ਤੇ ਸਾਰਾ ਕੁਝ ਬਟ ਜਿਹੜਾ ਟਾਈਮ ਖਰਾਬ ਹੁੰਦਾ ਬੰਦੇ ਦਾ ਉਹ ਉਹਦੀ ਪਰਭਾਈ ਨਹੀਂ ਹੋ ਸਕਦੀ ਅਸੀਂ ਕੰਮ ਦਿਹਾੜੀ ਤੋੜ ਕੇ ਆਏ ਫਿਰ ਕੰਮ ਤੇ ਜਾਊਗਾ ਫਿਰ ਉੱਥੋਂ ਗਾਣਾ ਪਹਿਣਗੀਆਂ ਵੀ ਕਿੱਥੇ ਸੀ ਐਨਾ ਟਾਈਮ ਤੁਸੀਂ ਇੱਥੇ ਇਹੀ ਕੁਝ ਆ ਹੋਰ ਕੁਝ ਨਹੀਂ ਹੈ ਇੱਥੇ ਪੀੜ ਬਹੁਤ ਹੈ ਇੱਥੇ ਡਾਕਟਰ ਦੀ ਵੀ ਘਾਟ ਆ ਤੇ ਮਸ਼ੀਨ ਦੀ ਵੀ ਘਾਟ ਆ ਇੱਕ ਮਸ਼ੀਨ ਦੀ ਵੀ ਘਾਟ ਆ ਡਾਕਟਰ ਇੱਥੇ ਦੋਆਂ ਤਿੰਨ ਹੋਣੇ ਚਾਹੀਦੇ ਨੇ ਇੱਕ ਡਾਕਟਰ ਆ ਇੱਥੇ ਇੱਕ ਦੋ ਹੋਰ ਹੋਣੇ ਚਾਹੀਦੇ ਜਿਹੜੀ ਉਹ ਅਲਟਰਾਸਾਉਂਡ ਮਸ਼ੀਨ ਉਹ ਵੀ ਇੱਕੋ ਹੀ ਆ ਇੱਕੋ ਆ ਉਹ ਸਿੰਗਲ ਆ ਅੱਧੇ ਮੈਸ਼ਨ ਦਾ ਵੀ ਅੱਧੇ ਸਰਕਾਰ ਦਾ ਵੀ ਹਾਂ ਅੱਧੇ ਸਰਕਾਰ ਦਾ ਵੀ ਅੱਧੇ ਪੇਸ਼ੰਟ ਦਾ ਹੈ ਨਾ ਕੋਈ ਨਹੀਂ ਅੱਛਾ ਬਤਾ ਕੀ ਯਾਰ ਜਿੰਦਰਾ ਚਲੇ ਜਾਂਦਾ ਹੈ ਜੇ ਜਗ੍ਹਾ ਨਹੀਂ ਲੱਗੇ ਬੇਟੇ ਐਬਸੋਲਿਟਲੀ ਵਰਦੀ ਹੋ ਲਗੀ ਵੀ ਤੇ ਪਿੱਛੇ ਲੱਗੀ ਵੀ ਇੱਧਰ ਤੋਂ ਦੀ ਐਵਰੇਜ ਰਹਿੰਦੀ ਆ ਆਪਣੀ ਜੀ ਤੇ ਕੋਈ ਕੋਈ ਦਿਨ ਤਾਂ ਮਤਲਬ 100 ਵੀ ਕ੍ਰੋਸ ਕਰਨ ਕਰ ਰਿਹਾ ਮੁਸ਼ਕਿਲ ਆਦੀਆ ਮਰੀਜ਼ਾਂ ਨੂੰ ਥੋੜਾ ਜਿਹਾ ਬਾਹਰ ਵੇਟ ਕਰਨ ਦੀ ਥੋੜਾ ਜਿਹਾ ਕਾਫੀ ਸਵੇਰੇ ਆਉਂਦੇ ਨੇ ਦੁਪਹਿਰ ਤੱਕ ਉਮਦਬਾਰੀ ਆਉਂਦੇ ਆ ਕੀ ਲੱਗਦਾ ਮੈਡਮ ਕੀ ਹੱਲ ਕੀ ਹੈ ਡਾਕਟਰ ਇੱਕੋ ਤੁਸੀਂ ਕੱਲੀ ਹੋ ਹਾਂਜੀ ਮੈਂ ਕੱਲੀ ਹਾਂ ਤੇ ਹੱਲ ਤਾਂ ਇਹੀ ਹੈ ਵੀ ਅਸੀਂ ਸਾਰੇ ਅੰਡਰਸਟਾਫਡ ਹਾਂ ਡਾਕਟਰਸ ਵੀ ਸਟਾਫ ਨਰਸਿਸ ਵੀ ਤੇ ਮਤਲਬ ਜੇ ਜ਼ਿਆਦਾ ਡਾਕਟਰ ਹੋਣਗੇ ਤਾਂ ਸ਼ਾਇਦ ਜ਼ਿਆਦਾ ਅਸੀਂ ਛੇਤੀ ਛੇਤੀ ਪੇਸ਼ੈਂਟ ਦੇਖ ਸਕਾਂਗੇ ਮੜ ਮੈਡ ਅਲਟਰਾਸਾਉਂਡ ਦੀ ਡੇਟ ਬੜੀ ਲੰਬੀ ਮਿਲਦੀ ਹੈ ਮਹੀਨਾ ਮਹੀਨਾ ਲੋਕਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਹੈ ਮਜਬੂਰੀ ਚ ਪ੍ਰਾਈਵੇਟ ਕਰਨਾ ਪੈ ਰਿਹਾ ਕੀ ਲੱਗਦਾ ਮੜ ਮਸ਼ੀਨ ਦੀ ਗਿਣਤੀ ਘਟਾ ਹੱਸਤਾ ਚ ਕੀ ਦਿੱਕਤ ਕਿੱਥੇ ਆ ਰਹੀ ਹੈ ਪੇਸ਼ੈਂਟ ਲੋਡ ਬਹੁਤ ਜ਼ਿਆਦਾ ਹੈ ਇੱਕ ਤਾਂ ਤੇ ਮਤਲਬ ਡਾਕਟਰ ਵੀ ਘਟਨੇ ਤੇ ਉਸ ਕਰਕੇ ਹੋ ਸਕਦਾ ਵੀ ਪੇਸ਼ੈਂਟ ਨੂੰ ਲੇਟ ਡੇਟ ਮਿਲਦੀ ਹੋਵੇ ਇਹ ਪ੍ਰੋਬਲਮ ਆ ਰਹੀ ਹੈ ਮੜ ਕੋਈ ਲਿਖ ਕੇ ਭੇਜਿਆ ਕੋਈ ਗਵਰਨਮੈਂਟ ਨੂੰ ਕੋਈ ਕਿਹਾ ਅਪੀਲ ਕੀਤੀ ਵੀ ਸ਼ਾਇਦ ਵੀ ਥੋੜੀ ਮਸ਼ੀਨ ਬਿਲਕੁਲ ਇਹ ਤਾਂ ਮਤਲਬ ਇਹ ਤਾਂ ਰੁਟੀਨ ਚ ਜਾਂਦੀਆਂ ਹੀ ਨਹੀਂ ਕੰਪਲੇਂਟ ਕਰਨੀਆਂ ਇਦੇ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਐਸਐਮ ਮੈਮ ਦੇ ਦੇਣਗੇ ਵੈਸੇ ਪਰ ਮੇਨ ਆਪਣਾ ਜਿਹੜਾ ਪ੍ਰੋਬਲਮ ਆਂਦੀ ਹੈ ਉਹ ਹੈ ਕਿ ਵੀ ਅਸੀਂ ਸਾਰੇ ਅੰਡਰਸਟਾਫ ਦਾ ਇੱਕ ਇੱਕ ਗਾਇਨਾਲੋਜਿਸਟ ਹੈ ਇੱਕ ਕਾਰਡੀਆਲੋਜਿਸਟ ਹੈ ਇੱਕ ਤੇ ਇਸ ਕਰਕੇ ਪੇਸ਼ੈਂਟ ਉਸੇ ਸਾਹ ਮਿਲ ਜਾਂਦਾ ਹੈ ਇੱਕ ਇੱਕ ਡਾਕਟਰ ਦੇ ਮਤਲਬ ਇੱਕ ਡਾਕਟਰ ਨੂੰ ਜਿੰਨੇ ਪੇਸ਼ੈਂਟ ਦੇਖਣੇ ਚਾਹੀਦੇ ਨੇ ਉਹਦੇ ਅਕੋਰਡਿੰਗ ਪੇਸ਼ੈਂਟ ਬਹੁਤ ਜ਼ਿਆਦਾ ਆਪਣੇ ਕੋਲ ਮਨ ਕਲਰਡ ਅਲਟਰਾਸਾਉਂ ਲੈ ਕੇ ਕੀ ਦਿੱਕਤ ਆ ਰਹੀ ਹੈ ਕਲਰਡ ਬੜਾ ਮਹਿੰਗਾ 18-1900 ਰੁਪਏ ਪੇਸ਼ੈਂਟ ਗਰੀਬ ਬੰਦਾ ਨਾ ਨਹੀਂ ਲਗਾ ਸਕਦਾ ਪਰ ਲਗਾਉਣਾ ਪੈ ਰਿਹਾ ਕੀ ਲੱਗਦਾ ਮਨ ਪ੍ਰਾਈਵੇਟ ਕਿਉਂ ਮਜ਼ਬੂਤ ਬਣਾਤਾ ਹੈ ਪੇਸ਼ ਇਸ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਵੈਸੇ ਅਲਟਰਾਸਾਉਂਡ ਵਿਭਾਗ ਜੀ ਮਿਲੂਗੀ ਪਰ ਆਹੀ ਰੋੜਾ ਵੀ ਵੀ ਡੇਢ ਲੰਬੀ ਮਿਲਦੀ ਹੈ ਸਰਕਾਰੀ ਹੈ ਨਹੀਂ ਕਿਸੇ ਦਾ ਨਹੀਂ ਕਲਰ ਇਹ ਸਾਨੂੰ ਪਤਾ ਕਰਨਾ ਪੈਣਾ ਤੁਹਾਨੂੰ ਸਰ ਤੋਂ ਪੁੱਛਣਾ ਜਾਂ ਐਸਐਮਓ ਮੈਮ ਜਿਆਦਾ ਤੁਹਾਨੂੰ ਬੈਟਰ ਦੱਸ ਦਿੰਦੀ ਹੈ ਸਰਕਾਰੀ ਹਸਪਤਾਲ ਦੇ ਗਾਇਨੀ ਵਾਰਡ ਚ ਬੜੀ ਦਿੱਕਤ ਆ ਰਹੀ ਹੈ ਮਰੀਜ਼ਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਕੀ ਦਿੱਕਤ ਕੀ ਹੈ ਡਾਕਟਰ ਕਿਉਂ ਘਟਾਏ ਦੂਸਰੇ ਡਾਕਟਰ ਸਾਡੇ ਨਾਲ ਡਾਕਟਰ ਲਿਪਸੀ ਗੋਇਲ ਮਟੰਟੀ ਲਿਉਂਦੇ ਨੇ ਫਿਰ ਇਸ ਮਸਲੇ ਕੋ ਹਾਲ ਹੀ ਹੋ ਕੇ ਡਾਕਟਰ ਜੀ ਕਿਸੇ ਡਿਊਟੀ ਕਹਾ ਲਿਖ ਕੇ ਭੇਜ ਪਾਉਂਦੇ ਨੇ ਇਹ ਸਾਡੇ ਉਹ ਇੱਕ ਡਾਕਟਰ ਵਧੀਆ ਕੰਮ ਕਰ ਰਹੇ ਨੇ ਬਾਕੀ ਸਾਡੇ ਉੱਪਰ ਸਿਵਲ ਸਿਜਨ ਸਰ ਨੂੰ ਪਤਾ ਹੈ ਦੂਸਰੇ ਡਾਕਟਰ ਦੇ ਬਣੋ ਅਲਟਰਾਸਾਉਂਡ ਨੂੰ ਲੇਕ ਬੜੀ ਦਿੱਕਤ ਆ ਰਹੀ ਹੈ ਅਲਟਰਾਸਾਉਂਡ ਮਰੀਜ਼ਾਂ ਨੂੰ ਮਹੀਨਾ ਮਹੀਨਾ ਇੰਤਜ਼ਾਰ ਕਰਨਾ ਪੈ ਰਿਹਾ ਹੈ ਪ੍ਰਾਈਵੇਟ ਕਰਵਾਉਣਾ ਪੈ ਰਿਹਾ ਹੈ ਮਹਿੰਗੇ ਭਾਅ ਮੈਡਮ ਇਸ ਦਾ ਕੋਈ ਹੱਲ ਵਿਭਾਗ ਵੱਲੋਂ ਕੀਤਾ ਗਿਆ ਇਸ ਵੱਲੋਂ ਵਿਭਾਗ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਗੀਤੂ ਨਰਸਿੰਗ ਹੌਨ ਇਨ ਪੈਨਲ ਕੀਤਾ ਹੈ ਤੇ ਉਹਦੀ ਜਿਹੜੀ ਸਰਕਾਰੀ ਫੀਸ ਹੈ ਜਮਾ ਹਸਪੀਟਲ 'ਚ ਕਰਵਾ ਕੇ ਉਹ ਪੇਸ਼ੈਂਟ ਜਾਂਦਾ ਤੇ ਉਸੇ ਫੀਸ ਤੇ ਉਹਦਾ ਹੋ ਜਾਂਦਾ ਮੈਡਮ ਪੇਸ਼ੈਂਟ ਨੂੰ ਜਿਹੜੇ ਕਲਰਡ ਅਲਟਰਾਸਾਉਂਡ ਉਹਨੂੰ ਵੀ ਬੜੀ ਜ਼ਿਆਦਾ ਰੇ 18-1900 ਰੁਪਏ ਲਗਾਉਣਾ ਪੈ ਰਿਹਾ ਪੇਸ਼ੈਂਟ ਨੂੰ ਕਲਰਡ ਅਲਟਰਾਸਾਉਂਡ ਸਾਡੇ ਕੋਲ ਨਹੀਂ ਹੈ ਮੈਡਮ ਉਹਦਾ ਵੀ ਬਾਹਰੋਂ ਕੋਈ ਲੈਸ ਹੋ ਸਕਦਾ ਅਗਰ ਤੁਸੀਂ ਕਰਵਾਉਣੀ ਨਹੀਂ ਉਹ ਸਾਡੇ ਕੋਲ ਸਿੰਪਲ ਦੂਸਰੇ ਅਲਟਰਾਸਾਉਂਡ ਹੈ ਉਹਦੀ ਡਿਮਾਂਡ ਭੇਜੀ ਕੋਈ ਅਰਜਿੰਦਰਾ ਟਾਈਮਿੰਗ ਦੀ ਬਟਨ ਮੈਨੂੰ ਉੱਥੇ ਵੀ ਟਾਈਮ ਕਾਫੀ ਲੰਮਾ ਮਿਲ ਰਿਹਾ ਨਹੀਂ ਹਰਜਿੰਦਰਾ ਚ ਅਸੀਂ ਭੇਜ ਸਕਦੇ ਹਾਂ ਰੈਫਰ ਕਰਕੇ ਸਾਡੇ ਡਾਕਟਰ ਸ੍ਰੀ ਰਜਿੰਦਰਾ ਚੋੜੀ ਪੂਰੀ ਮੈਨੂੰ ਡਿਮਾਂਡ ਪੇਚੀ ਕੋਈ ਕਲਰਡ ਦੀ ਵੀ ਇਥੋਂ ਸਰਕਾਰ ਉਰੇ ਲਾਗੂ ਕਰੇ ਜੇ ਕਲਰਡ ਹੋ ਜੇ ਤਾਂ ਪੇਸ਼ੈਂਟ ਨੂੰ ਦੂਰ ਜਾਣਾ ਨਾ ਪਵੇ ਭੇਜੀ ਗਈ